ਤੇ ਕਿੰਨੇ ਕੁ ਮੀਟਰ ਹੋਊ ਬਾਈ ਇਹ? 5 ਮੀਟਰ, ਠੀਕ ਹੈ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਸਾੜੀ ਲਹਿੰਗਾ ਹਨਾ, ਹੋਲਸੇਲ ਜਿਵੇਂ ਬੋਰਡ ਲੱਗੇ ਹੋਏ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਲੁਧਿਆਣੇ ਦੀ ਫੀਲਡਗੰਜ ਦੀ ਮਾਰਕੀਟ। ਇੱਧਰ ਪਿੱਛੋਂ ਇਹ ਸਾਰੀ ਮਾਰਕੀਟ ਹੈ ਫੀਲਡਗੰਜ ਦੀ। ਇਹ ਲੁਧਿਆਣੇ ਦੀ ਸਭ ਤੋਂ ਸਸਤੀ ਮਾਰਕੀਟ ਹੈ, ਬਹੁਤ ਸਸਤਾ ਕੱਪੜਾ ਆਪਾਂ ਨੂੰ ਇਸ ਮਾਰਕੀਟ ਦੇ ਵਿੱਚ ਮਿਲ ਜੂ। ਚੱਲਦੇ ਹਾਂ, ਪਿੱਛੇ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਸ ਮਾਰਕੀਟ ਦੇ ਵਿੱਚ, ਤੁਹਾਨੂੰ ਦਿਖਾਉਂਦੇ ਹਾਂ ਵੀਡੀਓ, ਤੁਸੀਂ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ ਸਾਰੀ ਮਾਰਕੀਟ ਦੇਖਦੇ ਹਾਂ ਤੇ ਸਾਹਮਣੇ ਬੋਰਡ ਵੀ ਹੈ ਜਿਹੜਾ ਲੱਗਿਆ ਹੋਇਆ। ਇਹ ਜਾਮਾ ਮਸਜਿਦ ਦੇ ਨੇੜੇ ਹੈ ਮਾਰਕੀਟ ਫੀਲਡਗੰਜ ਦੀ। ਸਾਹਮਣੇ ਉੱਪਰ ਬੋਰਡ ਦੇਖ ਸਕਦੇ ਹੋ ਤੁਸੀਂ ਲੱਗਿਆ ਹੋਇਆ। ਤੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਸ ਮਾਰਕੀਟ ਦੇ ਵਿੱਚ ਕੱਪੜੇ ਵਾਲੀਆਂ। ਤੇ ਇਸ ਤਰ੍ਹਾਂ ਬਾਹਰ ਵੀ ਸਾਰੀਆਂ ਚੀਜ਼ਾਂ ਇੱਥੇ ਲਾਈਆਂ ਹੁੰਦੀਆਂ ਨੇ, ਜਿਵੇਂ ਸੌਕਸ ਵਗੈਰਾ ਹਨਾ। ਤੇ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਇਸ ਮਾਰਕੀਟ ਦੇ ਵਿੱਚ ਬਹੁਤ ਜ਼ਿਆਦੇ ਨੇ। ਤੇ ਕੁੜੀਆਂ ਵਾਲੇ ਕੱਪੜੇ, ਮੁੰਡਿਆਂ ਵਾਲੇ ਕੱਪੜੇ ਵਾਲੀਆਂ ਦੁਕਾਨਾਂ ਇਸ ਮਾਰਕੀਟ ਦੇ ਵਿੱਚ ਆਪਾਂ ਨੂੰ ਮਿਲ ਜਾਣਗੀਆਂ ਦੇਖਣ ਨੂੰ। ਆ ਦੇਖ ਸਕਦੇ ਹੋ ਤੁਸੀਂ ਜਿਵੇਂ ਕੱਪੜੇ ਬਾਹਰ ਲਾਏ ਹੋਏ ਨੇ। ਤੇ ਨਾਲ ਇੱਥੇ ਜਾਮਾ ਮਸਜਿਦ ਹੈ ਤੇ ਜਾਮਾ ਮਸਜਿਦ ਦੇ ਆਲੇ ਦੁਆਲੇ ਇਹ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਇੱਥੇ ਹੈਗੀਆਂ ਨੇ। ਬਾਕੀ ਬਹੁਤ ਸਸਤਾ ਕੱਪੜਾ ਤੇ ਵਧੀਆ ਕੁਆਲਿਟੀ ਦਾ ਕੱਪੜਾ ਇਸ ਮਾਰਕੀਟ ਦੇ ਵਿੱਚੋਂ ਆਪਾਂ ਨੂੰ ਜਿਹੜਾ ਮਿਲ ਜੂਗਾ। ਬਾਕੀ ਆ ਹੋਰ ਸਮਾਨ ਦੇਖ ਸਕਦੇ ਹੋ, ਜਿਵੇਂ ਆ ਚੂੜੇ ਲਾਏ ਹੋਏ ਨੇ ਨਾ ਬਾਹਰ, ਜਵੈਲਰੀ, ਇਹੋ ਜਿਹਾ ਕੁੜੀਆਂ ਵਾਲਾ ਸਾਰਾ ਸਮਾਨ ਇਸ ਮਾਰਕੀਟ ਦੇ ਵਿੱਚੋਂ ਮਿਲ ਜੂ। ਦੋਨੋਂ ਸਾਈਡ ਦੁਕਾਨਾਂ ਨੇ, ਆਹ ਸਾਈਡ ਵੀ ਦੁਕਾਨਾਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਚੱਲਦੇ ਹਾਂ ਆਪਾਂ ਸਾਰੀ ਮਾਰਕੀਟ ਇਹ ਦੇਖਦੇ ਹਾਂ। ਆ ਇੱਥੇ ਤੁਸੀਂ ਦੇਖ ਸਕਦੇ ਹੋ ਜਿਵੇਂ ਕੱਪੜੇ ਬਾਹਰ ਲਾਏ ਹੋਏ ਨੇ। ਲਓ ਜੀ, ਇਹ ਸਾਰੇ ਸੇਲ ਦੇ ਵਿੱਚ ਹੀ ਹੁੰਦੇ ਨੇ ਕੱਪੜੇ। ਆ ਜਿਵੇਂ ਸਾਹਮਣੇ ਦੁਕਾਨ ਆ, ਇਹਨਾਂ ਨੇ ਲਾਏ ਹੋਏ ਨੇ 350, 200-200 ਰੁਪਿਆ ਰੇਟ ਆ ਨਾ। ਐਵੇਂ ਸਾਰਾ ਰੇਟ ਹੈ ਇਸ ਮਾਰਕੀਟ ਦੇ ਵਿੱਚ ਕੱਪੜਿਆਂ ਦਾ। ਤੇ ਕੱਪੜਿਆਂ ਦੀ ਕੁਆਲਿਟੀ ਵੀ ਬਹੁਤ ਵਧੀਆ ਤੇ ਕੁਆਂਟੀਟੀ ਬਹੁਤ ਹੈ ਇੱਥੇ ਕੱਪੜਿਆਂ ਦੀ। ਮਤਲਬ ਅਲੱਗ-ਅਲੱਗ ਤਰੀਕੇ ਦੇ ਡਿਜ਼ਾਈਨ ਹਨਾ, ਕੁੜੀਆਂ ਵਾਲੇ ਸੂਟ, ਚੁੰਨੀਆਂ, ਐਵੇਂ ਦਾ ਸਾਰਾ ਕੁਝ ਇਹ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲ ਜੂ। ਬਾਕੀ ਆਹ ਦੇਖ ਸਕਦੇ ਹੋ ਜਿਵੇਂ ਇੱਥੇ ਜਵੈਲਰੀ ਲਾਈ ਹੋਈ ਆ ਨਾ, ਐਵੇਂ ਦਾ ਸਾਰਾ ਸਮਾਨ ਇਸ ਮਾਰਕੀਟ ਦੇ ਵਿੱਚੋਂ ਮਿਲਦਾ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ। ਆ ਜਿਵੇਂ ਬਾਹਰ ਸੂਟ ਲਾਏ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਐਵੇਂ ਬਹੁਤ ਸਾਰਾ ਕੱਪੜਾ ਇਸ ਮਾਰਕੀਟ ਦੇ ਵਿੱਚ ਹੈਗਾ। ਫੀਲਡਗੰਜ ਇਸ ਮਾਰਕੀਟ ਦਾ ਨਾਮ ਆ। ਆਹ ਦੇਖ ਸਕਦੇ ਹੋ ਤੁਸੀਂ ਬਾਹਰ ਕੱਪੜੇ ਜਿਹੜੇ ਲਾਏ ਹੋਏ ਨੇ ਦੁਕਾਨਾਂ ਵਾਲਿਆਂ ਨੇ ਕੱਢ ਕੇ। ਲਓ ਜੀ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ ਸੂਟਾਂ ਦੀਆਂ। ਆ ਦੇਖੋ ਉੱਪਰ ਸੂਟ ਹੀ ਸੂਟ ਲਾਏ ਹੋਏ। ਤੇ ਸਾਰਾ ਹਫਤਾ ਵਾਂਗ ਹੀ ਮਾਰਕੀਟ ਖੁੱਲੀ ਰਹਿੰਦੀ ਆ। ਤੇ ਜਿਵੇਂ ਸੂਟ ਵੀ ਇੱਥੇ ਲਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਕੀ ਪ੍ਰਾਈਸ ਆ ਬਈ ਸੂਟਾਂ ਦਾ? 350 ਜੀ। ਲਓ, 350 ਦਾ ਇਹ ਸੂਟ ਹੈ। ਤੇ ਕਿੰਨੇ ਕੁ ਮੀਟਰ ਹੋਊ ਬਾਈ ਇਹ? 5 ਮੀਟਰ, ਠੀਕ ਹੈ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਐਵੇਂ ਸਾਰੇ ਇੱਥੇ ਕੱਪੜੇ ਬਾਹਰ ਲਾਏ ਹੁੰਦੇ ਨੇ। ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਆ ਵੀ ਕੁਝ ਕੱਪੜੇ ਇੱਥੇ ਲਾਏ ਹੋਏ ਨੇ ਬਾਹਰ, ਆ ਚੁੰਨੀਆਂ ਵਗੈਰਾ ਹਨਾ।
ਬਹੁਤ ਵੱਡੀ ਇਹ ਮਾਰਕੀਟ ਹੈ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਸ ਮਾਰਕੀਟ ਦੇ ਵਿੱਚ ਕੱਪੜੇ ਵਾਲੀਆਂ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਖਾਣ ਪੀਣ ਵਾਲੇ ਵੀ ਇੱਥੇ ਮਾਰਕੀਟ ਦੇ ਵਿੱਚ ਖੜੇ ਹੁੰਦੇ ਨੇ। ਆ ਜਿਵੇਂ ਬਾਈ ਨੇ ਲਾਈ ਹੋਈ ਆ ਦੁਕਾਨ ਇੱਥੇ ਹਨਾ, ਲੈਮਨ ਵਾਲੀ। ਤੇ ਦੋਨੋਂ ਸਾਈਡ ਇੱਥੇ ਦੁਕਾਨਾਂ ਨੇ, ਆਹ ਸਾਈਡ ਵੀ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਹਰੇਕ ਤਰੀਕੇ ਦਾ ਕੱਪੜਾ ਹੈ, ਜੈਂਟਸ, ਲੇਡੀਜ਼, ਰੈਡੀਮੇਡ, ਮਤਲਬ ਸੂਟ, ਚੁੰਨੀਆਂ, ਉਹ ਸਾਰਾ ਇੱਥੇ ਆਪਾਂ ਨੂੰ ਮਿਲ ਜੂ। ਤੇ ਚੱਲਦੇ ਹਾਂ ਅੱਗੇ ਵਾਲੇ ਪਾਸੇ ਨੂੰ, ਆਪਾਂ ਮਾਰਕੀਟ ਦੇਖਦੇ ਹਾਂ। ਤੇ ਅੱਗੇ ਕੁਛ ਦੁਕਾਨਾਂ ਆਈਆਂ ਨੇ ਜਿਵੇਂ ਜੁੱਤੀਆਂ ਵਾਲੀਆਂ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਹੈਗੀਆਂ ਨੇ। ਇੱਧਰ ਤੁਸੀਂ ਦੇਖ ਸਕਦੇ ਹੋ, ਲਓ ਆਹ ਕੱਪੜਾ ਹੀ ਕੱਪੜਾ ਟੰਗਿਆ ਪਿਆ, 150-150 ਰੁਪਏ, 100-100 ਰੁਪਏ ਜਿਹੜਾ ਪ੍ਰਾਈਜ਼ ਆ ਇਹਨਾਂ ਦਾ ਲਿਖਿਆ ਹੋਇਆ। ਕੱਪੜਾ, ਜੁੱਤੀਆਂ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇਸ ਮਾਰਕੀਟ ਦੇ ਵਿੱਚ ਨੇ। ਬਹੁਤ ਮਸ਼ਹੂਰ ਮਾਰਕੀਟ ਹੈ ਇਹ ਲੁਧਿਆਣੇ ਦੀ, ਫੀਲਡਗੰਜ ਦੀ ਜਿਹੜੀ ਮਾਰਕੀਟ। ਤੇ ਅੱਗੇ ਵੀ ਕੁਛ ਦੁਕਾਨਾਂ ਦੇਖ ਸਕਦੇ ਹੋ ਤੁਸੀਂ ਕੱਪੜੇ ਵਾਲੀਆਂ, ਸੂਟ ਬਾਹਰ ਲਾਏ ਹੋਏ ਨੇ। ਲਓ ਜੀ, ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ ਹੋਲਸੇਲ ਦੀਆਂ ਕੱਪੜੇ ਦੀਆਂ। ਬਾਕੀ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ। ਸਾਰਾ ਕੱਪੜਾ ਇੱਥੇ ਤੁਹਾਨੂੰ ਸੇਲ ਦੇ ਵਿੱਚ ਮਿਲ ਜੂਗਾ, 100 ਰੁਪਏ, 150 ਰੁਪਏ, 200 ਰੁਪਏ ਐਵੇਂ ਪ੍ਰਾਈਸ ਹੁੰਦਾ। ਜਿਵੇਂ 100-100 ਰੁਪਏ, 80-80 ਰੁਪਏ ਦੀਆਂ ਚੁੰਨੀਆਂ ਜਿਹੜੀਆਂ ਬਾਹਰ ਲਾਈਆਂ ਹੋਈਆਂ ਨੇ। ਤੇ ਇੱਥੇ ਵੀ ਕੁਛ ਕੱਪੜਾ ਜਿਹੜਾ ਬਾਹਰ ਕੱਢਿਆ ਹੋਇਆ ਤੁਸੀਂ ਦੇਖ ਸਕਦੇ ਹੋ। ਐਵੇਂ ਸਾਰਾ ਕੱਪੜਾ ਇੱਥੇ ਲਾਇਆ ਹੋਇਆ ਦੁਕਾਨਾਂ ਦੇ ਵਿੱਚੋਂ ਬਾਹਰ ਕੱਢ ਕੇ। ਲਓ ਜੀ, ਦੋਨੋਂ ਸਾਈਡ ਦੁਕਾਨਾਂ ਨੇ, ਆਹ ਦੂਸਰੀ ਸਾਈਡ ਵੀ ਆ, ਇਹ ਸਾਈਡ ਵੀ ਆਪਾਂ ਤੁਹਾਨੂੰ ਦਿਖਾਉਨੇ ਆ। ਤੇ ਚੱਲਦੇ ਆ ਆਪਾਂ ਅੱਗੇ ਵਾਲੇ ਪਾਸੇ ਨੂੰ, ਸਾਰੀ ਮਾਰਕੀਟ ਇਹ ਦੇਖਦੇ ਆ ਜਾ ਕੇ। ਜਿਵੇਂ ਆਪਾਂ ਤੁਹਾਨੂੰ ਸਾਰੀਆਂ ਦੁਕਾਨਾਂ ਦਿਖਾਈਆਂ ਹੀ ਨੇ, ਸੂਟਾਂ ਵਾਲੀਆਂ, ਚੁੰਨੀ ਵਾਲੀਆਂ ਹਨਾ, ਬਾਕੀ ਰੈਡੀਮੇਡ ਕੱਪੜੇ ਵਾਲੀਆਂ ਵੱਡੀਆਂ ਵੱਡੀਆਂ ਦੁਕਾਨਾਂ ਹੈਗੀਆਂ ਨੇ ਇੱਥੇ। ਤੇ ਕੁੜੀਆਂ ਵਾਲੇ ਕੱਪੜੇ ਬਹੁਤ ਜ਼ਿਆਦਾ ਨੇ ਇਸ ਮਾਰਕੀਟ ਦੇ ਵਿੱਚ। ਆਹ ਤੁਸੀਂ ਦੇਖ ਸਕਦੇ ਹੋ ਜਿਵੇਂ 150-150 ਰੁਪਏ ਇੱਥੇ ਜਿਹੜਾ ਪ੍ਰਾਈਸ ਆ ਲਾਇਆ ਹੋਇਆ ਟੀ ਸ਼ਰਟਾਂ ਤੇ, ਲੋਅਰਾਂ ਤੇ। ਬਹੁਤ ਵੱਡੀਆਂ ਵੱਡੀਆਂ ਹੋਲਸੇਲ ਦੀਆਂ ਦੁਕਾਨਾਂ ਇਸ ਮਾਰਕੀਟ ਦੇ ਵਿੱਚ ਹੈਗੀਆਂ ਨੇ। ਆਹ ਜੁੱਤੀਆਂ ਦੇਖ ਸਕਦੇ ਹੋ ਤੁਸੀਂ, ਬਹੁਤ ਲਾਈਆਂ ਹੋਈਆਂ ਨੇ। ਕੀ ਪ੍ਰਾਈਸ ਆ ਬਾਈ ਜੁੱਤੀਆਂ ਦਾ? 300, 200, ਠੀਕ ਹੈ। 200-200 ਰੁਪਏ ਦੀਆਂ ਜੁੱਤੀਆਂ ਨੇ, ਤੁਸੀਂ ਦੇਖ ਸਕਦੇ ਹੋ ਲਾਈਆਂ ਹੋਈਆਂ। ਲਓ ਜੀ, ਆ ਵੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਕੀ ਪ੍ਰਾਈਸ ਆ ਬਾਈ ਜੁੱਤੀਆਂ ਦਾ ਜੀ?
200 ਰੁਪਏ ਭਾਜੀ, 200।
200, ਠੀਕ ਹੈ। ਇਹ ਬਾਈ ਸਾਰਾ ਹਫ਼ਤੇ ਖੁੱਲੀ ਰਹਿੰਦੀ ਹੈ ਮਾਰਕੀਟ?
ਹਾਂਜੀ।
ਸੰਡੇ ਨੂੰ ਸੇਲ ਹੁੰਦੀ ਹੈ ਇੱਥੇ ਜਾਂ ਐਵੇਂ ਹੀ ਰਹਿੰਦਾ?
ਹਾਂਜੀ, ਸੰਡੇ ਭਾਈ ਆਪਾਂ ਖੁੱਲੀ ਰਹਿੰਦੀ, ਲਾਸਟ ਮੰਡੇ ਬੰਦ ਹੁੰਦੀ।
ਅੱਛਾ, ਲਾਸਟ ਮੰਡੇ, ਠੀਕ ਹੈ। ਲਓ ਵੀ ਦੇਖ ਸਕਦੇ ਹੋ ਤੁਸੀਂ, ਇੰਨਾ ਕੁ ਪ੍ਰਾਈਸ ਹੈ ਇੱਥੇ ਮਤਲਬ ਜੁੱਤੀਆਂ ਦਾ ਹਨਾ, 200 ਰੁਪਏ, 300 ਰੁਪਏ, ਐਵੇਂ ਸਾਰਾ ਤੁਹਾਨੂੰ ਇੱਥੇ ਸਮਾਨ ਆ ਜਿਹੜਾ ਉਹ ਮਿਲ ਜੂ। ਬਾਕੀ ਇੱਥੇ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ, ਤੁਸੀਂ ਦੇਖ ਸਕਦੇ ਹੋ। 200-200, 300-300 ਰੁਪਏ ਰੇਟ ਹੈ ਜਿਹੜਾ ਸਾਰੀ ਮਾਰਕੀਟ ਦਾ। ਮਤਲਬ ਜਿਹੜਾ ਤੁਹਾਨੂੰ ਕੱਪੜਾ ਇੱਥੇ ਮਿਲੂਗਾ ਉਹ 200, 300 ਰੁਪਏ ਇਹ ਸਾਰਾ ਪ੍ਰਾਈਸ ਮਿਲੂਗਾ। ਇੱਥੇ ਤੁਸੀਂ ਦੇਖ ਸਕਦੇ ਹੋ ਕਾਫੀ ਸਾਰੀਆਂ ਦੁਕਾਨਾਂ ਨੇ, ਜਿਵੇਂ ਆਹ ਲੋਅਰਾਂ ਹੋ ਗਈਆਂ, ਟੀ-ਸ਼ਰਟਾਂ ਹੋ ਗਈਆਂ ਹਨਾ, ਆਹ ਛੋਟੇ ਬੱਚਿਆਂ ਵਾਲੇ ਬੂਟ, ਸੈਂਡਲ, ਐਵੇਂ ਦੀ ਸਾਰੀ ਇਹ ਮਾਰਕੀਟ ਹੈ। ਹਾਂ ਬਾਈ, ਚੱਲੀਏ ਅੱਗੇ?
ਪਰਲੀ ਸਾਈਡ ਵੀ ਹੈਗੀ ਹੋਰ।
ਹਾਂ, ਦੂਸਰੀ ਸਾਈਡ ਵੀ ਆ। ਤੇ ਇਹ ਮਾਰਕੀਟ ਕਾਫੀ ਵੱਡੀ ਹੈ, ਜਿਵੇਂ ਆਹ ਸਾਰੀ ਗਲੀ ਤੁਹਾਨੂੰ ਦਿਖਾਈ ਆ, ਐਵੇਂ ਇੱਕ ਮਸਜਿਦ ਦੇ ਸੱਜੇ ਵਾਲੇ ਪਾਸੇ ਆ, ਉਹ ਵੀ ਆਪਾਂ ਦਿਖਾਵਾਂਗੇ। ਤੇ ਇੱਥੇ ਕੁਝ ਖਾਣ ਪੀਣ ਵਾਲੀਆਂ ਬਹੁਤ ਨੇ ਬਾਈ ਅਮਰਤ ਹਨਾ, ਆਹ ਜਿਵੇਂ ਆਈਸਕ੍ਰੀਮ ਵਾਲੀ ਆ ਗਈ, ਤੇ ਐਵੇਂ ਦੀਆਂ ਸਾਰੀਆਂ ਦੁਕਾਨਾਂ ਇਸ ਮਾਰਕੀਟ ਦੇ ਵਿੱਚ ਮਿਲਣਗੀਆਂ ਆਪਾਂ ਨੂੰ ਦੇਖਣ ਨੂੰ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਵੱਡੀਆਂ ਵੱਡੀਆਂ ਜਿਹੜੀਆਂ ਕੱਪੜੇ ਵਾਲੀਆਂ ਦੁਕਾਨਾਂ ਹੈਗੀਆਂ ਨੇ ਮਾਰਕੀਟ ਦੇ ਵਿੱਚ, ਬਹੁਤ ਸਾਰੇ ਕੱਪੜੇ ਸੂਟ ਇੱਥੇ ਲਾਏ ਹੋਏ ਨੇ। ਤੇ ਅੱਗੇ ਵਾਲੇ ਪਾਸੇ ਆਪਾਂ ਚੱਲਦੇ ਹਾਂ, ਜਿਹੜਾ ਮਸਜਿਦ ਦੇ ਨਾਲ ਵੱਡਾ ਰੋਡ ਹੈ, ਉਹ 'ਤੇ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਹੈਗੀਆਂ ਨੇ, ਉਹ ਵੀ ਆਪਾਂ ਦੇਖਾਂਗੇ। ਸੂਟਾਂ ਵਾਲੀਆਂ ਦੁਕਾਨਾਂ ਵੱਡੀਆਂ ਵੱਡੀਆਂ, ਇੱਥੇ ਤੁਸੀਂ ਦੇਖ ਸਕਦੇ ਹੋ ਕੱਪੜਾ ਪਿਆ, ਕੁਛ ਜਵੈਲਰੀ ਵਾਲੀਆਂ ਸ਼ਾਪਸ ਨੇ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਦੇਖਣ ਨੂੰ ਮਿਲ ਜਾਣਗੀਆਂ। ਆਹ ਕੱਪੜਾ ਦੇਖ ਸਕਦੇ ਹੋ ਤੁਸੀਂ, ਚੁੰਨੀਆਂ ਵਗੈਰਾ ਲਾਈਆਂ ਹੋਈਆਂ, ਫੁਲਕਾਰੀਆਂ ਲਾਈਆਂ ਹੋਈਆਂ, ਐਵੇਂ ਦਾ ਸਾਰਾ ਸਮਾਨ ਇਸ ਮਾਰਕੀਟ ਦੇ ਵਿੱਚੋਂ ਮਿਲ ਜੂ। ਇੱਧਰ ਜੁੱਤੀਆਂ ਵਾਲੀਆਂ, ਕੱਪੜੇ ਵਾਲੀਆਂ ਵੱਡੀਆਂ ਵੱਡੀਆਂ ਦੁਕਾਨਾਂ। ਲਓ ਜੀ, ਤੇ ਸੰਡੇ ਨੂੰ ਹੋਰ ਵੀ ਜ਼ਿਆਦਾ ਇਕੱਠ ਹੁੰਦਾ ਇਸ ਮਾਰਕੀਟ ਦੇ ਵਿੱਚ, ਉਦੋਂ ਬਹੁਤ ਲੋਕ ਆਉਂਦੇ ਨੇ ਸੰਡੇ ਨੂੰ ਸ਼ਾਪਿੰਗ ਕਰਨ ਇੱਥੇ। ਆ 350 ਪ੍ਰਾਈਜ਼ ਲਾਇਆ ਹੋਇਆ ਜਿਵੇਂ। ਆ ਵਿਆਹ ਦਾ ਸਾਰਾ ਸਮਾਨ, ਹਲਦੀ ਵਗੈਰਾ ਵਾਲਾ। ਲਓ ਜੀ, ਇੱਧਰ ਵੀ ਦੁਕਾਨਾਂ ਦੇਖ ਸਕਦੇ ਹੋ ਤੁਸੀਂ। ਤੇ ਸਾਹਮਣੇ ਵੱਡਾ ਰੋਡ ਆ ਗਿਆ, ਇੱਥੇ ਵੀ ਕਾਫੀ ਸਾਰੀਆਂ ਦੁਕਾਨਾਂ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਹਾਂ ਯਾਰ, ਤੇ ਆਹ ਵੱਡਾ ਰੋਡ ਚੱਲਦਾ,
ਆਈ ਚੱਲੀਏ ਇੱਧਰ।
ਤੇ ਘੰਟਾ ਘਰ ਦੇ ਨੇੜੇ ਆ ਬਾਈ ਅਮਰਤ ਨਾ? ਹਾਂ, ਇਹ ਘੰਟਾ ਘਰ ਦੇ ਨੇੜੇ ਆ ਮਾਰਕੀਟ।
JMD ਮਾਲ ਆ ਜਾਵੇ,
ਹਾਂ, JMD ਮਾਲ ਇੱਧਰ ਸਾਹਮਣੇ ਇੱਧਰਲੀ ਸਾਈਡ, ਤੇ ਆਹ ਮਸਜਿਦ ਆ ਗਈ ਨਾਲੇ।
ਉੱਥੋਂ ਪਤਾ ਕਰ ਲਵੇ ਵੀ Field ganj market ਜਾਣਾ।
ਹਾਂ ਹਾਂ, ਚੱਲ ਚੱਲੀਏ ਕਾਹੀ ਸਾਈਡ ਚੱਲੀਏ, ਆਹੀ ਸਾਈਡ ਚੱਲਦੇ ਹਾਂ।
ਪਰਲੀ ਸਾਈਡ ਚੱਲੀਏ, ਆਈ ਸਾਈਡ ਚੱਲ।
ਤੇ ਇੱਥੇ ਮਸਜਿਦ ਦੇ ਨਾਲ ਨਾਲ ਵੀ ਦੁਕਾਨਾਂ ਨੇ, ਤੁਸੀਂ ਦੇਖ ਸਕਦੇ ਹੋ। ਬੋਰਡ ਆ ਗਿਆ, ਪਹਿਲਾਂ ਵੀ ਆਪਾਂ ਦਿਖਾਇਆ ਸੀ ਇਹ। ਇਸ ਤਰ੍ਹਾਂ ਇੱਥੇ ਸਾਰਾ ਕੱਪੜਾ ਜਿਹੜਾ ਬਾਹਰ ਆ ਮਤਲਬ ਲਾਇਆ ਹੁੰਦਾ ਮਾਰਕੀਟ ਦੇ ਵਿੱਚ।
ਰੋਡ ਦੇ ਦੂਸਰੀ ਸਾਈਡ ਵੀ ਕਾਫੀ ਸਾਰੀਆਂ ਦੁਕਾਨਾਂ ਨੇ, ਆਹ ਸਾਈਡ ਵੀ, ਇਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਹੁਣ ਇੱਧਰ ਚੱਲਦੇ ਹਾਂ। ਆਹ ਦੇਖ ਸਕਦੇ ਹੋ ਤੁਸੀਂ ਸੂਟ ਜਿਹੜੇ ਬਾਹਰ ਲਾਏ ਹੋਏ ਨੇ। ਲਓ ਜੀ, ਬਹੁਤ ਵੱਡੀਆਂ ਵੱਡੀਆਂ ਇੱਥੇ ਹੋਲਸੇਲ ਦੀਆਂ ਦੁਕਾਨਾਂ ਨੇ ਕੱਪੜੇ ਦੀਆਂ। ਆ ਜਿਵੇਂ ਸਾਹਮਣੇ ਅਚਕਨ ਆ ਗਏ, ਲਹਿੰਗੇ ਆ ਗਏ, ਵਿਆਹਾਂ ਵਾਲਾ ਸਾਰਾ ਸਮਾਨ ਇਸ ਮਾਰਕੀਟ ਦੇ ਵਿੱਚੋਂ ਜਿਹੜਾ ਮਿਲ ਜਾਂਦਾ। ਆਹ ਫੁਲਕਾਰੀਆਂ, ਸੂਟ ਹਨਾ, ਐਵੇਂ ਦਾ ਸਾਰਾ ਕੁਝ ਬਾਹਰ ਇੱਥੇ ਜਿਹੜਾ ਲਾਇਆ ਹੋਇਆ। ਵਿਆਹਾਂ ਦੇ ਸਮਾਨ ਵਾਲੀਆਂ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਨੇ, ਬਹੁਤ ਸਾਰਾ ਸਮਾਨ ਪਿਆ। ਹਲਦੀ ਵਾਲਾ ਹੋ ਗਿਆ, ਜਾਗੋ ਵਾਲਾ ਹੋ ਗਿਆ, ਐਵੇਂ ਦਾ ਸਾਰਾ ਸਮਾਨ ਇਸ ਮਾਰਕੀਟ ਦੇ ਵਿੱਚ ਮਿਲ ਜੂ ਦੇਖਣ ਨੂੰ। ਅੱਗੇ ਆਹ ਤੁਸੀਂ ਦੇਖ ਸਕਦੇ ਹੋ ਜਿਵੇਂ ਜਵੈਲਰੀ ਵਾਲੀ ਸ਼ਾਪ ਆ ਹਨਾ, ਐਵੇਂ ਦੀਆਂ ਬਹੁਤ ਵੱਡੀਆਂ ਵੱਡੀਆਂ ਇਸ ਮਾਰਕੀਟ ਦੇ ਵਿੱਚ ਦੁਕਾਨਾਂ ਹੈਗੀਆਂ ਨੇ। ਸੂਟਾਂ ਵਾਲੀਆਂ ਹੋ ਗਈਆਂ, ਬਾਕੀ ਪਰਦੇ ਵਗੈਰਾ ਹਨਾ। ਲਓ ਜੀ, ਕੱਪੜਾ ਬਹੁਤ ਜ਼ਿਆਦਾ ਇਸ ਮਾਰਕੀਟ ਦੇ ਵਿੱਚ। ਹੋਲਸੇਲ ਦੀ ਇਹ ਮਾਰਕੀਟ ਹੈ, ਬਹੁਤ ਘੱਟ ਰੇਟਾਂ ਤੇ ਇੱਥੇ ਕੱਪੜਾ ਜਿਹੜਾ ਮਿਲ ਜਾਂਦਾ। ਇੱਧਰ ਤੁਸੀਂ ਦੇਖ ਸਕਦੇ ਹੋ ਲਹਿੰਗੇ ਵਗੈਰਾ ਆ ਗਏ ਹਨਾ, ਕੁੜੀਆਂ ਵਾਲੇ, ਕੁੜੀਆਂ ਵਾਲਾ ਕੱਪੜਾ ਬਹੁਤ ਜ਼ਿਆਦਾ ਇਸ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲੂ। ਰੈਡੀਮੇਡ ਕੱਪੜਾ ਵੀ ਹੈਗਾ ਇੱਥੇ, ਬਾਕੀ ਸੂਟ ਵਗੈਰਾ ਵੀ ਹੈਗੇ ਨੇ, ਸਾਰਾ ਕੁਛ ਆ। ਜਿਵੇਂ ਰੈਡੀਮੇਡ ਕੱਪੜੇ ਵਾਲੀ ਦੁਕਾਨ ਆ ਹਨਾ, ਲਹਿੰਗੇ ਵਗੈਰਾ ਪਏ ਨੇ। ਜਿਵੇਂ ਆਪਾਂ ਪਹਿਲਾਂ ਦੱਸਿਆ ਕਿ JMD ਮਾਲ ਦੇ ਨੇੜੇ ਹੈ ਇਹ ਮਾਰਕੀਟ। JMD ਮਾਲ ਆ ਜਿਹੜਾ ਲੁਧਿਆਣੇ ਦਾ, ਤੇ ਉਹਦੇ ਬਿਲਕੁਲ ਨੇੜੇ ਪੈ ਜਾਂਦੀ ਆ। ਬੱਸ ਸਟੈਂਡ ਤੋਂ ਇੱਥੇ ਵਾਸਤੇ ਆਟੋ ਵੀ ਮਿਲ ਜਾਂਦਾ। ਬਾਕੀ ਆ ਵੀ ਦੇਖੋ ਸਾੜੀ ਲਹਿੰਗਾ ਹਨਾ, ਹੋਲਸੇਲ ਜਿਵੇਂ ਬੋਰਡ ਲੱਗੇ ਹੋਏ ਨੇ, ਐਵੇਂ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ। ਲਹਿੰਗੇ ਵਾਲੀਆਂ ਦੁਕਾਨਾਂ ਬਹੁਤ ਨੇ ਬਾਈ, ਜਿਹੜਾ ਕੁੜੀਆਂ ਵਿਆਹਾਂ 'ਚ ਲਹਿੰਗਾ ਪਾਉਂਦੀਆਂ ਨੇ ਨਾ, ਉਹ ਦੁਕਾਨਾਂ ਬਹੁਤ ਹੈਗੀਆਂ ਨੇ। ਇੱਕ ਵਾਰ ਉਰੇ ਜ਼ਰੂਰ ਟਰਾਈ ਕਰਿਓ, ਮੈਨੂੰ ਲੱਗਦਾ ਵੀ ਇੱਥੋਂ ਜ਼ਰੂਰ ਪਸੰਦ ਆ ਜੂ। ਦੁਕਾਨਾਂ ਹੀ ਬਹੁਤ ਵੱਡੀਆਂ ਵੱਡੀਆਂ ਨੇ ਯਾਰ। ਬਹੁਤ ਲੰਬਾ ਇਹ ਬਾਜ਼ਾਰ ਹੈ ਫੀਲਡਗੰਜ ਦਾ। ਹਰੇਕ ਤਰੀਕੇ ਦਾ ਕੱਪੜਾ ਰੈਡੀਮੇਡ ਜਿਵੇਂ ਹਨਾ, ਸਾਰਾ ਕੁਝ ਮਿਲ ਜੂ ਇੱਥੋਂ। ਇੱਧਰ ਵੀ ਕਾਫੀ ਵੱਡੀ ਦੁਕਾਨ ਆ, ਚੁੰਨੀਆਂ ਬਾਹਰ ਲਾਈਆਂ ਹੋਈਆਂ ਨੇ, ਸੂਟ ਬਾਹਰ ਲਾਏ ਹੋਏ ਨੇ। ਆ ਦੇਖ ਸਕਦੇ ਹੋ ਕੱਪੜਾ ਲਾਇਆ ਹੋਇਆ ਬਾਹਰ ਇੱਥੇ। Phulkari ਵਾਲੀਆਂ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਹੈਗੀਆਂ ਨੇ ਇਸ ਮਾਰਕੀਟ ਦੇ ਵਿੱਚ।
ਬਹੁਤ ਸਾਰੀਆਂ ਦੁਕਾਨਾਂ ਨੇ ਇੱਥੇ ਇਸ ਮਾਰਕੀਟ ਦੇ ਵਿੱਚ, ਬਹੁਤ ਲੰਬੀ ਮਾਰਕੀਟ ਹੈ ਇਹ। ਖੁੱਲ੍ਹਾ ਜਿਹਾ ਟਾਈਮ ਕੱਢ ਕੇ ਆਇਓ ਇਸ ਮਾਰਕੀਟ ਦੇ ਵਿੱਚ ਸ਼ਾਪਿੰਗ ਕਰਨ। ਬਾਕੀ ਆਹ ਦੇਖ ਸਕਦੇ ਹੋ ਜਿਵੇਂ ਪੰਜਾਬੀ ਜੁੱਤੀਆਂ ਵਾਲੀ ਦੁਕਾਨ ਆ ਗਈ ਹੈ ਨਾ, ਐਵੇਂ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ। ਆਹ ਕੱਪੜਿਆਂ ਦੇ ਬੋਰੇ ਭਰੇ ਪਏ ਨੇ, ਤੁਸੀਂ ਦੇਖ ਸਕਦੇ ਹੋ। ਆਹ ਲੈ, ਆਹ ਦੇਖ ਸਕਦੇ ਹੋ ਜਿਵੇਂ ਵੱਡੀਆਂ ਵੱਡੀਆਂ ਦੁਕਾਨਾਂ ਨੇ ਹੋਲਸੇਲ ਦੀਆਂ। ਹੁਣ ਆਪਾਂ ਦੂਸਰੀ ਸਾਈਡ ਆ ਗਏ ਮਾਰਕੀਟ ਦੇ ਵਿੱਚ। ਇੱਥੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ, ਇੱਧਰ ਵੀ ਉਸੇ ਤਰ੍ਹਾਂ ਕੱਪੜੇ ਵਾਲੀਆਂ ਦੇਖ ਸਕਦੇ ਹੋ ਤੁਸੀਂ, ਬੱਚਿਆਂ ਦੇ ਕੱਪੜੇ ਵਾਲੀਆਂ, ਵੱਡਿਆਂ ਦੇ ਕੱਪੜੇ ਵਾਲੀਆਂ। ਬਹੁਤ ਵੱਡੀ ਮਾਰਕੀਟ ਆ ਇਹ। ਛੋਟਿਆਂ ਦਾ, ਵੱਡਿਆਂ ਦਾ, ਹਰੇਕ ਤਰੀਕੇ ਦਾ ਇੱਥੇ ਕੱਪੜਾ ਆਪਾਂ ਨੂੰ ਮਿਲ ਜੂ ਇਸ ਮਾਰਕੀਟ ਦੇ ਵਿੱਚ। ਦੇਖ ਸਕਦੇ ਹੋ ਤੁਸੀਂ 250-250 ਰੁਪਏ ਇੱਥੇ ਜੁੱਤੀਆਂ ਤੇ ਜਿਹੜੀ ਸੇਲ ਆ ਉਹ ਵੀ ਲਾਈ ਹੋਈ ਆ ਨਾ। ਬਾਕੀ ਆ ਕੱਪੜਾ ਬਹੁਤ ਬਾਹਰ ਵੀ ਕੱਢਿਆ ਹੋਇਆ, ਸ਼ਰਟਾਂ ਵਗੈਰਾ, ਟੀ ਸ਼ਰਟਾਂ ਵਗੈਰਾ, ਐਵੇਂ ਦਾ ਸਾਰਾ ਸਮਾਨ ਇਸ ਮਾਰਕੀਟ ਦੇ ਵਿੱਚੋਂ ਮਿਲ ਜੂ। ਆ ਪਰਸ ਆ ਗਏ ਜਿਵੇਂ ਹਨਾ, ਇਹ ਸਾਰਾ ਸੇਲ ਦੇ ਵਿੱਚ ਹੈ ਇੱਥੇ ਸਮਾਨ ਜਿਹੜਾ ਹੈਗਾ। ਕੋਈ 300, 200 ਇੰਨਾ ਕੁ ਪ੍ਰਾਈਜ਼ ਆ ਇਹ ਸਾਰੀ ਮਾਰਕੀਟ ਦਾ। ਬਾਕੀ ਪਰਚੂਨ ਦੀਆਂ ਦੁਕਾਨਾਂ ਬਹੁਤ ਵੱਡੀਆਂ ਵੱਡੀਆਂ ਨੇ, ਦੇਖ ਸਕਦੇ ਹੋ ਤੁਸੀਂ। ਬਹੁਤ ਸਾਰੀਆਂ ਇੱਥੇ ਵੱਡੀਆਂ ਵੱਡੀਆਂ ਜੁੱਤੀਆਂ ਦੀਆਂ ਦੁਕਾਨਾਂ ਨੇ। ਇੱਧਰ ਸਾਰੀਆਂ ਜੁੱਤੀਆਂ ਜੁੱਤੀਆਂ ਪਈਆਂ ਨੇ ਇਸ ਮਾਰਕੀਟ ਦੇ ਵਿੱਚ। ਲਓ ਜੀ, ਆਹ ਬਾਹਰ ਲਾਈਆਂ ਹੋਈਆਂ ਦੇਖ ਸਕਦੇ ਹੋ ਤੁਸੀਂ ਜੁੱਤੀਆਂ ਇੱਥੇ। ਆਹ ਕੁਛ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਇੱਥੇ ਹੈਗੀਆਂ ਨੇ। ਆਹ ਜਵੈਲਰੀ ਵਾਲੀਆਂ ਆ ਗਈਆਂ। ਲਓ ਜੀ, ਕੱਪੜਾ ਤਾਂ ਹੈਗਾ ਹੀ ਹੈ, ਕੱਪੜੇ ਦੇ ਨਾਲ ਨਾਲ ਹੋਰ ਕੁਛ ਖਾਣ ਪੀਣ ਵਾਲਾ ਦੁਕਾਨਾਂ, ਪਰਚੂਨ ਦੀਆਂ ਦੁਕਾਨਾਂ, ਐਵੇਂ ਦੀਆਂ ਸਾਰੀਆਂ ਦੁਕਾਨਾਂ ਹੈਗੀਆਂ ਨੇ ਇਸ ਮਾਰਕੀਟ ਦੇ ਵਿੱਚ। ਲਓ ਜੀ, ਆਹ ਥੋਕ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਧਰ, ਦੇਖ ਸਕਦੇ ਹੋ। ਲਾਲ ਮਿਰਚਾਂ ਬਹੁਤ ਪਈਆਂ ਨੇ ਸੁੱਕੀਆਂ ਇੱਥੇ। ਲਓ ਜੀ, ਆਹ ਲਹਿੰਗੇ ਵਾਲੀ ਦੁਕਾਨ ਆ ਗਈ ਬਹੁਤ ਵੱਡੀ ਹੈ ਨਾ। ਮਸਾਲੇ ਵਾਲੀਆਂ ਦੁਕਾਨਾਂ ਵੀ ਹੈਗੀਆਂ ਨੇ ਇੱਥੇ ਬਹੁਤ ਵੱਡੀਆਂ ਵੱਡੀਆਂ। ਬਹੁਤ ਵੱਡੀ ਮਾਰਕੀਟ ਹੈ ਫੀਲਡਗੰਜ ਦੀ ਜਿਹੜੀ ਮਾਰਕੀਟ ਹੈ। ਆਹ ਦਾਲਾਂ ਹੋ ਗਈਆਂ, ਮਸਾਲੇ ਹੋ ਗਏ ਨਾ, ਹਲਦੀ, ਮਿਰਚਾਂ, ਐਵੇਂ ਦਾ ਕਾਫੀ ਸਮਾਨ ਹੈ ਇੱਥੇ। ਲਓ ਜੀ, ਆਹ ਪਰਸ ਆ ਗਏ ਜਿਵੇਂ ਪਰਸ ਵਾਲੀਆਂ ਦੁਕਾਨਾਂ। ਲਓ, ਹੁਣ ਆਪਾਂ ਤੁਹਾਨੂੰ ਦੂਸਰੀ ਸਾਈਡ ਦਿਖਾਵਾਂਗੇ ਇਸ ਮਾਰਕੀਟ ਦੀ। ਆਹ ਸਾਈਡ ਜਾਂਦੇ ਹਾਂ ਆਪਾਂ। ਪਹਿਲਾਂ ਆਪਾਂ ਆਹ ਸਾਹਮਣੇ ਵਾਲੇ ਪਾਸੇ ਗਏ ਸੀਗੇ ਮਸਜਿਦ ਦੇ ਨਾਲ ਨਾਲ, ਤੇ ਚੱਲਦੇ ਹਾਂ। ਇਸ ਵੱਡੇ ਰੋਡ ਤੇ ਵੀ ਕੁਝ ਮਾਰਕੀਟ ਹੈ, ਇੱਥੇ ਵੀ ਕਾਫੀ ਦੁਕਾਨਾਂ ਹੈਗੀਆਂ ਨੇ। ਆ ਤੁਸੀਂ ਦੇਖ ਸਕਦੇ ਹੋ ਜਿਵੇਂ ਆ ਕੱਪੜੇ ਬਾਹਰ ਲਾਏ ਹੋਏ ਨੇ ਨਾ, ਲੋਅਰਾਂ ਵਗੈਰਾ, ਤੇ ਐਵੇਂ ਦਾ ਸਾਰਾ ਸਮਾਨ ਇੱਥੇ ਹੈਗਾ। ਇੱਥੇ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਹੈਗੀਆਂ ਨੇ ਕੱਪੜੇ ਵਾਲੀਆਂ ਤੇ ਖਾਣ ਪੀਣ ਵਾਲੀਆਂ ਬਹੁਤ ਨੇ ਇੱਥੇ ਜਾਮਾ ਮਸਜਿਦ ਦੇ ਨੇੜੇ। ਆਹ ਗੋਲ ਗੱਪੇ ਦੇਖ ਸਕਦੇ ਹੋ, ਆਈਸਕ੍ਰੀਮ ਦੇਖ ਸਕਦੇ ਹੋ ਨਾ, ਇਹ ਕੁਛ ਵਾਲੀਆਂ ਦੁਕਾਨਾਂ ਵੀ ਇੱਥੇ ਹੈਗੀਆਂ ਨੇ। ਆਹ ਬਹੁਤ ਵੱਡੀ ਦੁਕਾਨ ਆ ਇੱਥੇ ਆਈਸਕ੍ਰੀਮ ਵਾਲੀ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਹ ਸਾਰਾ ਬਾਹਰਲਾ ਪਾਸਾ ਆ ਗਿਆ Field Ganj market ਦਾ। ਬਹੁਤ ਕਰਾਊਡ ਰਹਿੰਦਾ ਇਸ ਮਾਰਕੀਟ ਦੇ ਵਿੱਚ, ਜਿਵੇਂ ਤੁਸੀਂ ਦੇਖ ਸਕਦੇ ਹੋ। ਆਹ ਕੱਪੜੇ ਵਾਲੀਆਂ ਦੁਕਾਨਾਂ ਇੱਥੇ ਬਾਹਰ ਵੀ ਬਹੁਤ ਨੇ। ਲਓ ਜੀ, ਕੱਪੜੇ ਹੀ ਕੱਪੜਾ ਪਿਆ ਇਹ ਦੁਕਾਨਾਂ ਤੇ ਵੀ। ਬਹੁਤ ਵੱਡੀ ਮਾਰਕੀਟ ਹੈ ਇਹ। ਦੋਨੋਂ ਸਾਈਡ ਇੱਥੇ ਮਾਰਕੀਟ ਹੈ। ਆ ਦੂਸਰੀ ਸਾਈਡ ਵੀ ਹੈਗਾ, ਦੂਸਰੀ ਸਾਈਡ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ। ਤੇ ਆ ਇੱਥੇ ਤੁਸੀਂ ਦੇਖ ਸਕਦੇ ਹੋ ਕੱਪੜੇ ਹੀ ਕੱਪੜਾ ਪਿਆ ਲਾ, ਆਹ ਟੀ-ਸ਼ਰਟਾਂ ਵਗੈਰਾ, ਪਜਾਮੇ ਵਗੈਰਾ ਹਨਾ। ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ ਕੱਪੜਾ ਹੀ ਕੱਪੜਾ ਪਿਆ ਉਰੇ। ਕੀ ਪ੍ਰਾਈਸ ਆ ਬਾਈ ਸੂਟਾਂ ਦਾ?
250 का 5 मीटर है।
ਅੱਛਾ, 250 ਦਾ 5 ਮੀਟਰ, 250 ਦਾ 5 ਮੀਟਰ। ਐਵੇਂ ਦਾ ਸਾਰਾ ਕੱਪੜਾ ਇੱਥੇ ਹੈਗਾ। ਇੰਨੀ ਕੁ ਰੇਂਜ ਦੇ ਵਿੱਚ ਜਿਹੜਾ ਇੱਥੋਂ ਕੱਪੜਾ ਮਿਲ ਜਾਂਦਾ ਇਸ ਮਾਰਕੀਟ ਦੇ ਵਿੱਚੋਂ। ਤੇ ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਸਾਰੇ ਇੱਥੇ ਸੂਟ ਨੇ ਜਿਹੜੇ ਲਾਏ ਹੋਏ ਨੇ। 250, 300 ਯਾਨੀ ਕਿ ਇੰਨਾ ਕੁ ਰੇਟ ਹੈਗਾ ਇਹ ਮਾਰਕੀਟ ਦਾ। ਆਹ ਕੱਪੜਾ ਹੀ ਕੱਪੜਾ ਪਿਆ, ਤੁਸੀਂ ਦੇਖ ਲਓ। ਆਹ ਬੋਰੇ ਭਰੇ ਪਏ ਨੇ ਕੱਪੜੇ ਦੇ। ਬਹੁਤ ਵੱਡੀ ਇਹ ਮਾਰਕੀਟ ਹੈ ਕੱਪੜਿਆਂ ਦੀ। ਲੋਅਰਾਂ ਵਗੈਰਾ, ਫਰਾਕ ਸੂਟ ਹੋ ਗਏ ਹਨਾ, ਐਵੇਂ ਦਾ ਸਾਰਾ ਸਮਾਨ ਇੱਥੋਂ ਮਿਲ ਜੂ। ਇੱਧਰ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ। ਲਓ ਜੀ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਕਰਦੇ ਹਾਂ ਐਂਡ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਲੁਧਿਆਣੇ ਦੀ ਫੀਲਡਗੰਜ ਦੀ ਮਾਰਕੀਟ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।